ਉਹਨਾਂ ਨੇ ਜਾ ਕੇ ਚੰਦੂ ਨੂੰ ਗੱਲ ਦੱਸੀ। ਉਧਰੋਂ ਜਹਾਂਗੀਰ ਨੇ ਇੱਥੇ ਕਾਰਨ ਦੱਸੋ ਨੋਟਿਸ ਭੇਜਿਆ ਵੀ ਤੁਸੀਂ ਖੁਸਰੋ ਦੀ ਮਦਦ ਕੀਤੀ ਹੈ ਤੇ ਤੁਹਾਨੂੰ 2 ਲੱਖ ਰੁਪਈਆ ਜੁਰਮਾਨਾ ਹੈ, ਸਾਡੇ ਕੋਲ ਆਣ ਕੇ ਭਰੋ, ਨਹੀਂ ਤੇ ਵਰਨਾ ਸਰਕਾਰ ਆਪਣੀ ਮਰਜ਼ੀ ਦੇ ਮੁਤਾਬਕ ਜੋ ਠੀਕ ਸਮਝੇਗੀ ਕਰੇਗੀ। ਗੁਰੂ ਪਾਤਸ਼ਾਹ ਤਿੰਨਾਂ ਕਾਲਾਂ ਦੀ ਜਾਣਨ ਵਾਲੇ ਨੇ। ਉਹਨਾਂ ਨੇ ਸਾਰਾ ਕੁਝ ਵਾਚ ਲਿਆ ਔਰ ਅਕਾਲ ਤਖਤ ਸਾਹਿਬ ਜਿੱਥੇ ਆਪਾਂ ਸੁੱਖ ਆਸਣ ਕਰਦੇ ਮਹਾਰਾਜ ਦਾ, ਉਸ ਥਾਂ ਤੇ ਭਾਈ ਗੁਰਦਾਸ, ਬਾਬਾ ਬੁੱਢਾ ਜੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਇਕੱਠਿਆਂ ਕਰਕੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ ਵੀ ਬਾਬਾ ਜੀ, ਸਾਡੇ ਤੋਂ ਬਾਅਦ ਗੁਰੂ ਨਾਨਕ ਦੀ ਜੋਤ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਹਿਰਦੇ 'ਚ ਲਟ ਲਟ ਜਗੇਗੀ। ਜਦੋਂ ਅਸੀਂ ਸ਼ਹੀਦ ਹੋ ਗਏ ਨਾ, ਉਹਦੇ ਤੋਂ ਬਾਅਦ ਤੁਸੀਂ ਪ੍ਰਤੱਖ ਇਹਨਾਂ ਨੂੰ ਗੁਰਤਾ ਗੱਦੀ ਤਿਲਕ ਦੇ ਦੇਣਾ। ਔਰ ਗੁਰੂ ਮਹਾਰਾਜ ਉਸ ਰਾਤ ਮੁੜ ਕੇ ਮਾਤਾ ਗੰਗਾ ਜੀ ਦੇ ਕੋਲ ਗਏ ਗੁਰੂ ਕੇ ਮਹਿਲਾਂ ਦੇ ਵਿੱਚ, ਤੇ ਮਾਤਾ ਗੰਗਾ ਨਾਲ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਤੇ ਕਹਿਣ ਲੱਗੇ, ਗੰਗਾ ਜੀ, ਤੁਸੀਂ ਸਾਡੇ ਅਰਧੰਗੀ ਹੋ, ਅਸੀਂ ਤੁਹਾਡੇ ਅੰਗ ਸੰਗ ਹਾਂ, ਪਰ ਸਰੀਰ ਕਰਕੇ ਆਪਣਾ ਮਿਲਾਪ ਹੁਣ ਨਹੀਂ ਜੇ ਹੋਣਾ। ਇੰਨੀ ਗੱਲ ਕਹਿ ਕੇ ਸਤਿਗੁਰੂ ਪਾਤਸ਼ਾਹ ਪੰਜਾਂ ਸਿੱਖਾਂ ਨੂੰ ਨਾਲ ਲੈ ਕਰਕੇ ਭਾਈ ਪੈੜਾ, ਭਾਈ ਲੰਗਾਹ, ਭਾਈ ਪੁਰਾਣਾ ਔਰ ਇਸੇ ਤਰ੍ਹਾਂ ਬਾਬਾ ਬਿਧੀ ਚੰਦ ਜੀ ਤੇ ਬਾਬਾ ਜੇਠਾ ਜੀ, ਇਹਨਾਂ ਪੰਜਾਂ ਸਿੱਖਾਂ ਨੂੰ ਨਾਲ ਲੈ ਕਰਕੇ ਸਤਿਗੁਰੂ ਪਾਤਸ਼ਾਹ ਲਾਹੌਰ ਨੂੰ ਰਵਾਨਾ ਹੋਏ। ਆਪਾਂ ਰੋਜ਼ ਪੜ੍ਹਦੇ ਤੇ ਸੁਣਦੇ ਹਾਂ, ਗੁਰੂ ਨਿਮਾਣਿਆਂ ਦਾ ਮਾਣ ਹੈ। ਇੱਕ ਆਪਾਂ ਲਫ਼ਜ਼ ਆਰੇ ਬੋਲਦੇ ਹਾਂ, ਗਰੀਬ ਨਵਾਜ਼। ਸਾਡੀ ਗੱਲ ਤਾਂ ਨਹੀਂ ਬਣਦੀ ਵੀ ਆਪਾਂ ਕਦੇ ਆਪਣੇ ਆਪ ਨੂੰ ਗਰੀਬ ਅਖਵਾ ਕੇ ਰਾਜੀ ਨਹੀਂ। ਮੈਂ ਕਿਸੇ ਦੱਤਾ ਖਾਨਾ, ਮੈਂ ਕਿਸੇ ਨਾਲੋਂ ਘੱਟ ਹਾਂ। ਯਾਦ ਰੱਖਿਆ ਜੇ, ਥਾਂ ਨੀਵੇਂ ਪਾਣੀਆਂ ਥਾਵਾਂ ਤੇ ਖਲੋਣਾ, ਟਿੱਬੇ ਖਾਲੀ ਰਹਿ ਜਾਂਦੇ ਨੇ। ਖਾਲੀ ਥੱਲੇ ਧਣੀ ਸਿਓ ਟਿੱਬੇ ਜਿਉ ਮਿਹਾਹੋ, ਇਹ ਔਂਕੜ ਲੱਗਾ ਪੀ ਲਿਆ ਥੱਲੇ। ਉੱਥੇ ਇੱਕ ਮੇਰੇ ਵਰਗਾ ਸੱਦੂ ਨਾਮ ਦਾ ਗਰੀਬ ਸਿੱਖ ਹੈ, ਉਹਦੇ ਮਨ ਦੀ ਭਾਵਨਾ ਵੀ ਗੁਰੂ ਅਰਜਨ ਦੇਵ ਕਿਤੇ ਮੇਰੇ ਘਰ ਪ੍ਰਸ਼ਾਦਾ ਛਕਣ, ਪਰ ਮਜਬੂਰੀ ਇਹ ਹੈ ਵੀ ਜੇ ਮੈਂ ਖੁੱਲ੍ਹ ਕੇ ਕਹਿਣਾ ਤੇ ਬਹੁਤੀ ਸੰਗਤ ਆਵੇਗੀ, ਮੈਂ ਖਵਾਵਾਂਗਾ ਕਿਵੇਂ? ਮੇਰੇ ਕੋਲ ਬਹੁਤਿਆਂ ਨੂੰ ਛਕਾਉਣ ਦੀ ਗੁੰਜਾਇਸ਼ ਨਹੀਂ। ਜਦੋਂ ਗੁਰਮੁਖ ਕਿਤੇ ਪ੍ਰਸੰਗ ਪੜ੍ਹਨਾ ਗੁਰੂ ਪ੍ਰਤਾਪ ਗ੍ਰੰਥ ਵਿੱਚ, ਸਰੀਰ ਕੰਬ ਜਾਂਦਾ ਹੈ। ਗੁਰੂ ਪਾਤਸ਼ਾਹ ਉਹਦੀ ਭਾਵਨਾ ਨੂੰ ਲੈ ਕੇ ਜਦੋਂ ਉਹਦੇ ਘਰ ਗਏ ਨੇ ਨਾ, ਚਾਅ ਚੜ੍ਹ ਗਿਆ, ਲੇਕਿਨ ਗਰੀਬ ਦੇ ਘਰ ਛੇ ਮੰਜੀਆਂ ਵੀ ਨਹੀਂ ਸਨ। ਤੁਸੀਂ ਪੜ੍ਹ ਸਕਦੇ ਹੋ।
ਪਲੰਘੇ ਉੱਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸੁਭਾਇਮਾਨ ਹੋਏ। ਜਿਹੜੇ ਪੰਜ ਸਿੱਖ ਨੇ ਉਹ ਥੱਲੇ ਲੰਮੇ ਪੈ ਕੇ ਬਿਰਾਜਦੇ ਨੇ, ਥੱਲੇ ਮੰਜੇ ਹੈ ਨਹੀਂ। ਜਾਂ ਇਹ ਵੀ ਆਪਾਂ ਕਹਿ ਸਕਦੇ ਵੀ ਸ਼ਹਿਰਾਂ ਦਾ ਥਾਂ ਤੰਗ ਹੁੰਦਾ, ਲਾਹੌਰ ਬੜਾ ਪੁਰਾਣਾ ਸ਼ਹਿਰ ਹੈ, ਇਸ ਕਰਕੇ ਵੀ ਆਪਾਂ ਕਹਿ ਸਕਦੇ ਹਾਂ। 2 ਦਿਨ ਗੁਰੂ ਪਾਤਸ਼ਾਹ ਭਾਈ ਸਾਧੂ ਦੇ ਘਰ ਰਹੇ। ਸਿੱਖਾਂ ਨੂੰ ਪਤਾ ਚੱਲਿਆ ਤੇ ਸਿੱਖ ਤਾਂ ਗੁਰੂ ਬਿਨਾਂ ਰਹਿ ਨਹੀਂ ਸਕਦਾ। ਆਪਾਂ ਰੋਜ਼ ਪਾਠ ਕਰਦੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਇਹ ਪੌੜੀ, ਇਹ ਪੱਤਰਕਾ ਕਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਬਾਪੂ ਗੁਰੂ ਰਾਮਦਾਸ ਪਾਤਸ਼ਾਹ ਲਾਹੌਰ ਹੀ ਲਿਖੀ ਸੀ। ਆਪਾਂ ਸ਼ਬਦ ਹਜ਼ਾਰੇ ਪੜ੍ਹਦੇ ਹਾਂ ਨਾ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਬਾਪੂ ਗੁਰੂ ਰਾਮਦਾਸ ਪਾਤਸ਼ਾਹ ਨੂੰ ਪਹਿਲੀਆਂ 3 ਚਿੱਠੀਆਂ ਲਿਖੀਆਂ ਨੇ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਤੇ ਤੀਜੀ ਪੌੜੀ ਏ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਜਦੋਂ ਮਿਲੇ ਤੇ ਮੁੜ ਕੇ ਆਖਿਆ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲਟਸ ਨ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ। ਸਿੱਖਾਂ ਨੂੰ ਪਤਾ ਚੱਲਿਆ, ਉੱਥੇ ਰੌਣਕਾਂ ਲੱਗੀਆਂ ਤੇ ਦੁਸ਼ਟਾਂ ਨੂੰ ਪਤਾ ਲੱਗਿਆ ਵੀ ਗੁਰੂ ਅਰਜਨ ਦੇਵ ਤਾਂ ਇੱਥੇ ਆ ਗਏ ਨੇ। ਕਚਹਿਰੀ 'ਚ ਬੁਲਾਇਆ ਗਿਆ, ਪਾਤਸ਼ਾਹ ਗਏ ਸਿੱਖਾਂ ਦੇ ਸਮੇਤ। ਜਿਹੜਾ ਉਹ ਸ਼ਬਦ ਆਪਾਂ ਪਹਿਲਾਂ ਵੀ ਪੜ੍ਹਿਆ ਸੀ, ਹਜ਼ੂਰ ਨੇ ਇਹ ਪੜ੍ਹ ਕੇ ਸੁਣਾਇਆ। ਬਾਦਸ਼ਾਹ ਕਹਿਣ ਲੱਗਾ, ਜੀ ਮੈਂ ਭੁੱਲ ਗਿਆ, ਤੁਸੀਂ ਠੀਕ ਹੋ। ਔਰ ਕਹਿਣ ਲੱਗਾ, ਜੀ ਤੁਸੀਂ ਜਾ ਸਕਦੇ ਹੋ। ਉਧਰ ਚੰਦੂ ਦੇ ਨਾਲ ਇੱਟ ਗਿੱਟ ਹੈ ਤੇ ਆਪਾਂ ਵਾਰ-ਵਾਰ ਰਿਪੀਟ ਕਰ ਲਏ ਵੀ ਚੰਦੂ ਨਾਲ ਇੱਟ ਗਿੱਟ ਤਾਂ ਇਹ ਹੈ ਵੀ ਮੈਂ ਆਪਣਾ ਦੁਸ਼ਮਣ ਵੀ ਖਤਮ ਕਰ ਲਾਂ ਤੇ ਭਾਂਡਾ ਇਹਦੇ ਸਿਰ ਤੇ ਭੱਜੇ ਤੇ ਮੈਂ ਫਿਰ ਦੁੱਧ ਧੋਤੇ ਦਾ ਧੋਤਾ ਰਹਿ ਜਾ। ਉਹਦੀ ਪਾਲਸੀ ਇਹ ਹੈ। ਚੰਦੂ ਦੇ ਮਨ ਵਿੱਚ ਆਪਣੀ ਲੜਕੀ ਵਾਲੀ ਗੱਲ ਦਾ ਗੁੱਸਾ ਹੈ। ਬਾਹਰ ਮੁਲਾਜ਼ਮ ਸਨ, ਉਹਨਾਂ ਨੇ ਸੈੱਟ ਕੀਤਾ ਹੋਇਆ ਸੀ। ਜਦੋਂ ਕਚਹਿਰੀ ਤੋਂ ਬਾਹਰ ਨਿਕਲੇ ਤੇ ਉਹਨਾਂ ਪੰਜਾਂ ਸਿੱਖਾਂ ਦੇ ਸਮੇਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਚੰਦੂ ਆਪਣੀ ਹਵੇਲੀ 'ਚ ਲੈ ਗਿਆ। ਪੰਜ ਸਿੱਖਾਂ ਨੂੰ ਡਿਉਢੀ ਵਿੱਚ ਰੱਸੇ ਪਾ ਕੇ ਬੰਨ੍ਹਿਆ ਗਿਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਇੱਕ ਕਮਰੇ 'ਚ ਬੰਦ ਕਰਕੇ ਕਹਿਣ ਲੱਗਾ, ਮਹਾਰਾਜ ਅਜੇ ਵੀ ਮੌਕਾ, ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਧੀ ਵਾਲਾ ਹਾਂ, ਜੇ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰ ਲਓ ਤੇ ਕੱਖ ਨਹੀਂ ਵਿਗੜਿਆ, ਇਹ ਗੱਲ ਹੁਣੇ ਸੈੱਟ ਹੋ ਸਕਦੀ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਚੰਦੂ ਅਸੀਂ ਪਹਿਲਾਂ ਕਹਿ ਦਿੱਤਾ ਕਿ ਅਸੀਂ ਆਪਣੀ ਸੰਗਤ ਦਾ ਬਚਨ ਮੋੜ ਨਹੀਂ ਸਕਦੇ। ਤੂੰ ਗੁਰੂ ਘਰ ਦੀ ਨਿੰਦਿਆ ਕੀਤੀ ਹੈ, ਇਹ ਸਾਨੂੰ ਪ੍ਰਵਾਨ ਨਹੀਂ। ਔਰ ਇਸ ਗੱਲ ਦੀ ਤਲਖੀ ਵਿੱਚ ਆ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਸੀਸ ਤੇ ਤੱਤੀ ਰੇਤ ਪਾਈ ਗਈ। ਪਹਿਲਾਂ ਮੁੜ ਕੇ ਦੇਗ ਵਿੱਚ ਉਬਾਲਿਆ ਗਿਆ ਔਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਚੰਦੂ ਦੀ ਹਵੇਲੀ ਵਿੱਚ 5 ਦਿਨ ਕੈਦ ਉੱਥੇ ਰਹੇ। 5 ਦਿਨ ਕੋਈ ਖਾਣ ਨੂੰ ਚੀਜ਼ ਨਹੀਂ ਮਿਲਦੀ। ਚੰਦੂ ਦੀ ਨੂੰਹ ਜਿਹੜੀ ਗੁਰੂ ਕੇ ਸਿੱਖਾਂ ਦੀ ਧੀ ਹੈ, ਉਹ ਮੁਲਾਜ਼ਮਾਂ ਨੂੰ ਰਿਸ਼ਵਤ ਦੇ ਕਰਕੇ ਤੇ ਗੁਰਦੇਵ ਦੇ ਕੋਲ ਜਾਂਦੀ ਹੈ ਵੀ ਪਾਤਸ਼ਾਹ, ਮੈਂ ਸਿੱਖਾਂ ਦੀ ਧੀ, ਅਸੀਂ ਤੁਹਾਡੇ ਤੋਂ ਬਿਨਾਂ ਕਿਸੇ ਨੂੰ ਮੰਨਦੇ ਨਹੀਂ, ਮੇਰੀ ਗਰੀਬਣੀ ਦੀ ਮੰਨੋ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਧੀਏ ਤੂੰ ਧੀ ਹੈ ਤੇ ਅਸੀਂ ਵੀ ਤੈਨੂੰ ਧੀ ਕਰਕੇ ਜਾਣਦੇ ਹਾਂ, ਪਰ ਅਸੀਂ ਦੁਸ਼ਟ ਦੇ ਘਰ ਦਾ ਅੰਨ ਜਲ ਗ੍ਰਹਿਣ ਨਹੀਂ ਕਰਨਾ। ਔਰ ਗੁਰਮੁਖੋ, ਜਿੱਦਣ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦ ਹੋਏ ਨੇ, ਉਸ ਤੜਕੇ ਉਹ ਚੰਦੂ ਦੀ ਨੂੰਹ ਬੀਬੀ ਵੀ ਸੱਚਖੰਡ ਪਿਆਨਾ ਕਰ ਗਈ। ਉਹਦੇ ਮਨ ਵਿੱਚ ਗੁਰੂ ਦੇ ਪ੍ਰਤੀ ਕਿੰਨੀ ਸ਼ਰਧਾ ਹੋਵੇਗੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸ਼ਹੀਦ ਹੋਣ ਤੋਂ ਪਹਿਲਾਂ ਉਸ ਦਿਨ ਚੰਦੂ ਦੀ ਨੂੰਹ ਰੱਬ ਨੂੰ ਪਿਆਰੀ ਹੋ ਗਈ, ਉਹ ਪ੍ਰਾਣ ਪੰਖੇਰੂ ਹੋ ਗਏ। ਔਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਦੇਗ ਤੇ ਬਿਠਾਇਆ ਗਿਆ, ਰੇਤ ਪਾਈ ਗਈ। ਔਰ ਗੁਰਦੇਵ ਨੇ, ਮੈਂ ਜਿੱਥੋਂ ਆਰੰਭ ਕੀਤਾ ਸੀ ਨਾ, ਬਚਨ ਪੜ੍ਹੇ ਨੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ 10-15 ਸਾਲ ਹੋ ਗਏ ਨੇ ਮੈਨੂੰ ਕੈਨੇਡਾ 'ਚੋਂ ਰਾਤ ਨੂੰ ਫੋਨ ਕੀਤਾ ਕਿਸੇ ਗ੍ਰੰਥੀ ਸਿੰਘ ਨੇ ਵੀ ਗਿਆਨੀ ਜੀ, ਮੇਰੇ ਕੋਲ ਕੋਈ ਦੂਜੀਆਂ ਕੌਮਾਂ ਦੇ ਬੰਦੇ ਆਏ ਨੇ, ਵਿਚਾਰ ਕਰਦੇ ਨੇ ਵੀ ਤੁਸੀਂ ਗੁਰੂ ਅਰਜਨ ਦੇਵ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਹਿੰਦੇ ਹੋ? ਹਰ ਧਰਮ ਵਿੱਚ ਸ਼ਹੀਦ ਹੋਏ ਨੇ, ਹਸਨ ਤੇ ਹੁਸੈਨ ਸ਼ਹੀਦ ਨੇ, ਈਸਾ ਜੀ ਸ਼ਹੀਦ ਨੇ, ਬੇਅੰਤ ਸ਼ਹੀਦ ਨੇ, ਲੇਕਿਨ ਗੁਰੂ ਅਰਜਨ ਦੇਵ ਨੂੰ ਸ਼ਹੀਦਾਂ ਦੇ ਸਰਤਾਜ ਮੰਨਣ ਦਾ ਕਾਰਨ? ਮੈਂ ਕਿਹਾ ਵੀਰ, ਸ਼ਹੀਦ ਕੋਈ ਵੀ ਹੈ, ਅਸੀਂ ਸਾਰੇ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ, ਲੇਕਿਨ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਤਾਂ ਨੇ, ਇਹਨਾਂ ਨੇ ਆਖਿਆ ਤੇਰਾ ਕੀਆ ਮੀਠਾ ਲਾਗੇ। ਸ਼ਹੀਦ ਤਾਂ ਉਹ ਵੀ ਹੋ ਗਏ, ਪਰ ਮਿੱਠਾ ਕਰਕੇ ਮੰਨਿਆ ਨਹੀਂ ਗਿਆ ਉਹਨਾਂ ਕੋਲੋਂ, ਉਹ ਡੋਲ ਗਏ, ਕੰਬ ਗਏ। ਮੈਂ ਨਾਂ ਲਵਾਂ ਤੇ ਫਿਰ 295 ਫਿੱਟ ਹੋ ਜਾਣੀ ਨਾਲ ਹੀ। ਆਖਿਆ, "O Lord, do not put me into the test." ਹੇ ਖੁਦਾਵੰਦ, ਮੇਰਾ ਇਮਤਿਹਾਨ ਨਾ ਲੈ। ਲੇਕਿਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਇਹ ਗੱਲ ਨਹੀਂ ਕਹੀ। ਉਹਨਾਂ ਆਖਿਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਔਰ ਗੁਰਮੁਖੋ, ਪੰਜਵਾਂ ਦਿਨ ਬਤੀਤ ਹੋਇਆ। ਅਗਲੇ ਦਿਨ ਸਤਿਗੁਰੂ ਪਾਤਸ਼ਾਹ ਮਹਾਰਾਜ ਸਿੱਖਾਂ ਦੇ ਸਮੇਤ ਜਿਹੜੀ ਉਹ ਚੰਦੂ ਦੀ ਹਵੇਲੀ ਸੀ, ਇੱਕ ਬਾਰੀ ਨਿੱਕਾ ਜਿਹਾ ਬੂਹਾ ਸੀ, ਉਸ ਥਾਣੀ ਇਸ਼ਨਾਨ ਕਰਨ ਗਏ ਤੇ ਚੰਦੂ ਦੇ ਮਨ ਵਿੱਚ ਇਹ ਹੈ ਵੀ ਤੱਤੇ ਥਾਂ ਤੇ ਠੰਡਾ ਪਾਣੀ ਪਏਗਾ, ਦਰਦ ਹੋਰ ਹੋਵੇਗੀ। ਗੁਰੂ ਪਾਤਸ਼ਾਹ ਦੇ ਥੱਲੇ ਜਿਹੜੇ ਚਰਨ ਨੇ, ਉਹਨਾਂ ਦਾ ਚਮੜਾ ਵੀ ਸੜ ਚੁੱਕਾ ਹੈ। ਔਰ ਭਾਈ ਲੰਗਾਹ ਨੇ ਭੁੱਬਾਂ ਮਾਰ ਮਾਰ ਕੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਨੂੰ ਧੋਤਾ।
ਗਿਆਨੀ ਸੰਤੋਖ ਸਿੰਘ ਦੇ ਮੁਤਾਬਕ ਉਸ ਮੌਕੇ ਭਾਣਾ ਵਰਤਿਆ। ਇੱਕ ਰਬਾਬੀ ਸਿੱਖ ਆਇਆ, ਉਹਨੇ ਕੀਰਤਨ ਕੀਤਾ। ਸਤਿਗੁਰੂ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਇਸ਼ਨਾਨ ਕਰਕੇ, ਔਰ ਗੁਰਮੁਖੋ ਹਜ਼ੂਰ ਪਿਆਨਾ ਕਰ ਗਏ ਔਰ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਪਾਵਨ ਸਰੀਰ ਨੂੰ ਜਲ ਪ੍ਰਵਾਹ ਕੀਤਾ। ਇਹ ਸੰਖੇਪ ਇਤਿਹਾਸ ਹੈ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ। ਤੇ ਗੁਰਮੁਖੋ, ਕੇਵਲ ਸ਼ਹੀਦੀ ਨੂੰ ਚੇਤੇ ਕਰਨਾ ਬੜੀ ਬਾਤ ਨਹੀਂ, ਲੇਕਿਨ ਆਪਣੇ ਬਜ਼ੁਰਗਾਂ ਨੂੰ ਚੇਤੇ ਕਰਕੇ ਉਹਨਾਂ ਮੁਤਾਬਕ ਚੱਲਣ ਦਾ ਯਤਨ ਕਰਨਾ। ਅਸੀਂ ਤਾਂ ਸਿੱਖ ਹਾਂ। ਅਸੀਂ 6 ਜੂਨ ਨੂੰ ਬਾਬੇ ਜਰਨੈਲ ਸਿੰਘ ਨੂੰ, ਸਮੁੱਚੇ ਸ਼ਹੀਦਾਂ ਨੂੰ, ਬਾਬਾ ਠਾਰਾ ਸਿੰਘ ਜੀ ਨੂੰ, ਸੰਤ ਬਾਬਾ ਜਰਨੈਲ ਸਿੰਘ ਨੂੰ, ਜਨਰਲ ਸ਼ਬੇਗ ਸਿੰਘ ਨੂੰ ਚੇਤੇ ਕਰਨਾ। ਲੇਕਿਨ ਇਹ ਜਨਰਲ ਸ਼ਬੇਗ ਸਿੰਘ ਸੀ, ਜਦੋਂ ਉਹ ਗੁਰੂ ਕਾ ਲਾਲ ਗੋਲੀਆਂ ਨਾਲ ਵਿੰਨ੍ਹਿਆ ਗਿਆ, ਉਹਨੂੰ ਅੰਦਰ ਤਖਤ ਤੇ ਲੈ ਕੇ ਗਏ ਤੇ ਸੰਤ ਜਰਨੈਲ ਸਿੰਘ ਕਹਿਣ ਲੱਗੇ, ਜਨਰਲ ਸਾਹਿਬ, ਤੁਸਾਂ ਤਾਂ ਆਪਣੀ ਸਾਡੀ ਪ੍ਰੇਮ ਨੂੰ, ਦੋਸਤੀ ਨੂੰ ਨਿਭਾ ਦਿੱਤਾ, ਮੈਂ ਤੁਹਾਡੇ ਲਈ ਕੀ ਕਰਾਂ? ਤੇ ਜਨਰਲ ਸ਼ਬੇਗ ਸਿੰਘ ਨੇ ਆਖਿਆ, ਸੰਤ ਜੀ, ਤੁਸੀਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ, ਮੈਂ ਵਾਰ-ਵਾਰ ਸਿੱਖਾਂ ਦੇ ਘਰ ਜਨਮ ਲੈ ਕੇ ਮੈਂ ਗੁਰੂ ਤੋਂ ਆਪਣਾ ਆਪਾ ਵਾਰਦਾ ਰਹਾਂ। ਇਹ ਜਨਰਲ ਸ਼ਬੇਗ ਸਿੰਘ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦੀ ਤਾਕਤ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਿਧਾਂਤ ਦੀ ਤਾਕਤ ਹੈ। ਤੇ ਜੇ ਆਪਾਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ ਨਾ, ਤੇ ਆਪਾਂ ਬਾਣੀ ਮੁਤਾਬਕ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਬਜ਼ੁਰਗਾਂ ਦੀਆਂ ਕਹਾਣੀ ਨੂੰ ਵਿਚਾਰ ਕੇ ਤੇ ਆਪਣੇ ਜੀਵਨ ਨੂੰ ਮੋਲਡ ਕਰੀਏ, ਢਾਲਣਾ ਕਰੀਏ, ਕਿਉਂਕਿ ਰੋਜ਼ ਪਾਠ ਕਰਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਲਾਉ। ਸੁਣੋ, ਮੰਨੋ ਤੇ ਆਪਣੀ ਬਿਰਤੀ ਨੂੰ ਅੰਤਰਮੁਖ ਕਰਕੇ ਵੇਖੋ ਵੀ ਅਸੀਂ ਇਹੋ ਜਿਹੇ ਬਣੇ ਕਿ ਨਹੀਂ ਬਣੇ। ਜੇ ਬਣੇ ਆ ਤੇ ਧੰਨਵਾਦ ਕਰੀਏ, ਜੇ ਨਹੀਂ ਬਣੇ ਤੇ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਕਿਤੇ ਮੇਰੇ ਤੇ ਵੀ ਕਿਰਪਾ ਕਰ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।